ਇਹ ਸੀਨੀਅਰ ਸਿਟੀਜ਼ਨ ਵੱਲੋਂ ਉਪਰਾਲਾ ਕੀਤਾ ਗਿਆ ਵਾ, ਅੱਜ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ।
ਦੇਖੋ, ਜਿਹੜਾ ਅੱਜ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਅੱਖਾਂ ਦਾ ਮੈਗਾ ਕੈਂਪ ਜਿਹੜਾ ਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਲਾਇਨ ਕਲੱਬ ਵੈਜੀਟੇਰੀਅਨ ਲੁਧਿਆਣਾ ਤੇ ਸ਼ੰਕਰਾਨੰਦ ਹਸਪਤਾਲ ਮੁੱਲਾਂਪੁਰ ਦੇ ਜਿਹੜਾ ਨੇੜੇ ਅੱਖਾਂ ਦਾ ਹਸਪਤਾਲ, ਤੇ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਲਗਾ ਰਹੇ ਹਾਂ। ਤੇ ਇਹਦੇ ਵਿੱਚ ਅਸੀਂ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਐਨਕਾਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਤੇ ਬਾਕੀ ਜਿਹੜੇ ਅੱਖਾਂ ਦੇ ਉਹਨਾਂ ਨੂੰ ਦਵਾਈਆਂ ਵੀ ਫ੍ਰੀ ਆਫ ਕਾਸਟ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਤੇ ਨਾਲ ਅਸੀਂ ਜਿਹੜੇ ਚਿੱਟੇ ਮੋਤੀਏ ਦੇ ਜਿਹੜੇ ਪੇਸ਼ੈਂਟਸ ਨੇ ਤੇ ਉਹਨਾਂ ਨੂੰ ਸ਼ੰਕਰਾਨੰਦ ਹਸਪਤਾਲ ਲਿਜਾ ਕੇ ਅੱਜ ਤੇ ਉਹਨਾਂ ਦੇ ਜਿਹੜੇ ਆਪਰੇਸ਼ਨ ਨੇ ਉਹ ਕੀਤੇ ਜਾਣਗੇ, ਜਿਹੜੇ ਕੱਲ੍ਹ ਜਾਂ ਪਰਸੋਂ ਤੱਕ ਸਾਡੇ ਕੋਲ ਵਾਪਸ ਆ ਜਾਣਗੇ। ਤੇ ਬਹੁਤ ਅੱਖਾਂ ਦੇ ਜਿਹੜੇ ਮਾਹਰ ਡਾਕਟਰ ਨੇ ਤੇ ਉਹ ਸਾਡੇ ਕੋਲ ਅੱਜ ਹੈਗੇ ਨੇ, ਹਾਜ਼ਰ ਨੇ। ਤੇ ਆਮ ਤੌਰ ਤੇ ਦੇਖਿਆ ਜਾਂਦਾ ਜਿਹੜਾ ਗਰੀਬ ਆਦਮੀ ਆ ਤੇ ਉਹ ਡਾਕਟਰ ਦੇ ਕੋਲ ਜਾਣ ਤੋਂ ਘਬਰਾਉਂਦਾ ਹੈ ਕਿਉਂਕਿ ਫੀਸਾਂ ਬਹੁਤ ਜ਼ਿਆਦਾ ਨੇ ਤੇ ਉਸ ਤੋਂ ਬਾਅਦ ਆਪਰੇਸ਼ਨ ਦਾ ਬਹੁਤ ਜ਼ਿਆਦਾ ਖਰਚਾ ਵਾ। ਤੇ ਲੇਕਿਨ ਇਹ ਜਿਹੜਾ ਸਾਰਾ ਹੀ ਕੰਮ ਹੈ, ਇਹ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਤੇ ਇਹ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ, ਜਿੱਥੇ ਲੋਕ ਜਾ ਕੇ ਆਪਣੀਆਂ ਅੱਖਾਂ ਦੇ ਆਪਰੇਸ਼ਨ ਵੀ ਕਰਵਾ ਸਕਦੇ ਨੇ ਤੇ ਉਹਨਾਂ ਨੂੰ ਦਵਾਈਆਂ ਵੀ ਇੱਥੇ ਜਿਹੜੀਆਂ ਨੇ ਉਹ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਤੇ ਮੇਰੇ ਹਿਸਾਬ ਦੇ ਨਾਲ ਤੇ ਅੱਜ ਜਿਵੇਂ ਸਵੇਰ ਦਾ ਮੇਲਾ ਲੱਗਿਆ ਹੋਇਆ ਹੈ ਤੇ ਇੱਕ ਬਹੁਤ ਵੱਡਾ ਮੇਲਾ ਜਿਹਦੀ ਸਾਨੂੰ ਆਸ ਵੀ ਨਹੀਂ ਸੀ, ਤੇ ਉਦੋਂ ਬਹੁਤ ਵੱਧ ਲੋਕ ਜਿਹੜੇ ਨੇ ਉਹ ਅੱਖਾਂ ਚੈੱਕਅਪ ਕਰਾਉਣ ਦੇ ਸੰਬੰਧ ਦੇ ਵਿੱਚ ਸਾਡੇ ਕੋਲ ਆਏ ਨੇ। ਤਕਰੀਬਨ 250, ਅਜੇ ਹੁਣ 11:30 ਵਜੇ ਦਾ ਟਾਈਮ ਹੈ ਤੇ 9 ਵਜੇ ਤੋਂ ਲੈ ਕੇ 1:30, 1 ਵਜੇ ਤੱਕ ਇਹ ਜਿਹੜਾ ਸੀਗਾ ਸਾਡਾ ਕੈਂਪ ਨੇ ਚੱਲਣਾ ਸੀਗਾ। ਲੇਕਿਨ ਇਸ ਵੇਲੇ ਸਾਡੇ ਕੋਲ 200 ਦੇ ਜਿਹੜਾ ਕਰੀਬ ਉਹ ਟੱਪ ਚੁੱਕਿਆ, ਪੇਸ਼ੈਂਟ ਟੱਪ ਚੁੱਕਿਆ। ਤੇ ਜਿਹੜੇ ਪਿੰਡਾਂ ਦੇ ਵਿੱਚੋਂ ਪੇਸ਼ੈਂਟ ਨੇ ਉਹ ਹੁਣ ਆ ਰਹੇ ਨੇ, ਜਿਹੜੇ ਸਾਡੇ ਸ਼ਹਿਰ ਵਾਲੇ ਪੇਸ਼ੈਂਟ ਸੀਗੇ ਉਹ ਤਕਰੀਬਨ ਦਿਖਾ ਚੁੱਕੇ ਨੇ। ਤੇ ਅਸੀਂ ਇਹਨਾਂ ਦੇ ਲਈ ਸਵੇਰ ਦਾ ਚਾਹ, ਬਿਸਕੁਟ ਤੇ ਮੱਠੀ ਦਾ ਪ੍ਰਬੰਧ ਕੀਤਾ ਹੋਇਆ ਹੈ ਤੇ ਹੁਣ ਦੁਪਹਿਰ ਵੇਲੇ ਇਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਵੀ ਕੀਤਾ ਹੈ। ਤੇ ਖਾਸ ਤੌਰ ਤੇ ਅਸੀਂ ਇਹ ਆਸ ਕਰਦੇ ਹਾਂ ਵੀ ਜਿਵੇਂ ਸਾਨੂੰ ਇਹ ਉਤਸ਼ਾਹ ਮਿਲਿਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਤੋਂ ਵੀ ਵੱਡਾ ਹੰਗਾਰਾ ਜਿਹੜਾ ਲੋਕਾਂ ਦੇ ਦੁਆਰਾ ਮਿਲਦਾ ਰਹੂਗਾ, ਕਿਉਂਕਿ ਇਹ ਹੰਗਾਰੇ ਤੋਂ ਹੀ ਪਤਾ ਲੱਗ ਰਿਹਾ ਵੀ ਜਿਸ ਤਰ੍ਹਾਂ ਅਸੀਂ ਸੋਚਦੇ ਸੀਗੇ ਵੀ ਵੱਧ ਤੋਂ ਵੱਧ 100 ਕੁ ਪੇਸ਼ੈਂਟ ਆਊਗਾ, ਲੇਕਿਨ ਅਸੀਂ ਇਹ ਦੇਖ ਰਹੇ ਹਾਂ ਤਾਂ ਸਵੇਰ ਦਾ ਮੇਲਾ ਲੱਗ ਗਿਆ ਔਰ ਇਸ ਮੇਲੇ ਦੇ ਵਿੱਚ ਮੇਰਾ ਖਿਆਲ ਆ ਵੀ ਘੱਟੋ ਘੱਟ ਘੱਟੋ ਘੱਟ ਤੁਸੀਂ ਆਪ ਦੇਖ ਰਹੇ ਹੋ ਵੀ ਕਿੰਨੇ ਲੋਕ ਜਿਹੜੇ ਨੇ ਉਹ ਆ ਕੇ ਆਪਣੀ ਅੱਖਾਂ ਚੈੱਕਅਪ ਕਰਾ ਰਹੇ ਨੇ। ਤੇ ਘਬਰਾਉਣ ਦੀ ਲੋੜ ਨਹੀਂ ਹੈ। ਤੇ ਅਸੀਂ ਵੀ ਅੱਜ ਇਹ ਉਪਰਾਲਾ ਕੀਤਾ ਤੇ ਇਹ ਹੀਦਾ ਵੀ ਕੀਤਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚਿੱਟੇ ਮੋਤੀਏ ਨੂੰ ਜਿਹੜਾ ਹੈਗਾ ਉਹ ਬਿਲਕੁਲ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਇਮੇਜ ਕਨੇ ਸ਼ੰਕਰਾਨੰਦ ਜਿਹੜੇ ਹਸਪਤਾਲ ਦੇ ਮਾਹਰ ਡਾਕਟਰਸ ਨੇ ਤੇ ਇਹਨਾਂ ਦਾ ਅਸੀਂ ਆਸਰਾ ਲੈਂਦੇ ਰਵਾਂਗੇ। ਤੇ ਇਸੇ ਤਰ੍ਹਾਂ ਅਸੀਂ ਹੋਰ ਵੀ ਜਿਹੜੇ ਹੈਲਥ ਦੇ ਸੰਬੰਧੀ ਜਿਹੜੇ ਕੈਂਪ ਨੇ ਉਹ ਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਵੇਂ ਸਾਨੂੰ ਲੋਕਾਂ ਦਾ ਉਤਸ਼ਾਹ ਮਿਲਿਆ ਤੇ ਅਸੀਂ ਇਸ ਉਤਸ਼ਾਹ ਤੋਂ ਬਹੁਤ ਖੁਸ਼ ਹਾਂ। ਤੇ ਮੈਂ ਬਤੌਰ ਪ੍ਰਧਾਨ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਹੈਲਥ ਦੇ ਸੰਬੰਧਿਤ ਜਿਹੜੇ ਕੈਂਪ ਨੇ ਉਹ ਲਗਾਵਾਂਗੇ, ਜਿਹਦੇ ਵਿੱਚ ਬਜ਼ੁਰਗਾਂ ਦਾ ਅਸੀਂ ਖਾਸ ਤੌਰ ਤੇ ਧਿਆਨ ਰੱਖਦੇ ਹਾਂ ਤੇ ਬਾਕੀ ਜਿਹੜੇ ਸਾਡੇ ਸਰਾਊਂਡਿੰਗ ਵਿਲੇਜਸ ਦੇ ਲੋਕ ਨੇ ਤੇ ਜਿਹੜੇ ਕਿਸੇ ਵੀ ਗੱਲ ਤੋਂ ਪੀੜਤ ਨੇ, ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਦਵਾਈਆਂ ਔਰ ਉਹਨਾਂ ਦੇ ਜਿਹੜੇ ਹੋਰ ਲੋੜਾਂ ਨੇ ਉਹਨਾਂ ਨੂੰ ਪੂਰੀਆਂ ਕਰਦੇ ਰਹਾਂਗੇ। ਤੇ ਬਾਕੀ ਮੈਂ ਅੱਜ ਇਸ ਦੇ ਸਾਰੇ ਹੀ ਜਿਹੜਾ ਇਹ ਮੇਲਾ ਲੱਗਿਆ ਇਹਦੇ ਵਿੱਚ ਸਾਡੇ ਪੱਤਰਕਾਰਿਕ ਭਾਈਚਾਰੇ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਕਵਰੇਜ ਕੀਤੀ ਹੈ ਤੇ ਜਿਨ੍ਹਾਂ ਨੇ ਇੱਥੇ ਆ ਕੇ ਆਪਣਾ ਬਹੁਤ ਬਹੁਮੁੱਲਾ ਸਮਾਂ ਦੇ ਕੇ ਤੇ ਸਾਨੂੰ ਉਤਸ਼ਾਹ ਬਖਸ਼ਿਆ। ਤੇ ਅਸੀਂ ਇਹ ਪਰਮਾਤਮਾ ਪਾਸੋਂ ਆਸ ਕਰਦੇ ਹਾਂ ਤੇ ਤੁਹਾਡੀ ਕਲਮ ਨੂੰ ਤੇ ਹੋਰ ਚਾਰ ਚੰਨ ਪਰਮਾਤਮਾ ਲਾਵੇ ਤੇ ਤੁਸੀਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੋ। ਬਹੁਤਾ ਕੁਝ ਨਾ।
ਹਾਂ, ਮੈਂ ਲਾਇਨ ਅਵਤਾਰ ਸਿੰਘ, ਕਮੇਟੀ ਚੇਅਰਪਰਸਨ ਵਿਜ਼ਨ। ਅੱਜ ਦਾ ਇਹ ਕੈਂਪ ਸਾਹਨੇਵਾਲ ਸੀਨੀਅਰ ਸਿਟੀਜ਼ਨ ਕੌਂਸਲ ਦੇ ਸਹਿਯੋਗ ਨਾਲ ਸਾਥ ਸੁਖਜੀਤ ਸਿੰਘ ਹਰਾ, ਉਹਨਾਂ ਦਾ ਮੇਨ ਸਹਿਯੋਗ ਹੈ ਤੇ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ, ਜਿਹਦਾ ਮੈਂ ਮੈਂਬਰ ਹਾਂ, ਇਸ ਦੇ ਨਾਲ ਸਾਡੇ ਸ਼ੰਕਰਾ ਆਈ ਹਸਪੀਟਲ, ਜਿਨ੍ਹਾਂ ਨਾਲ ਰਲ ਕੇ ਅਸੀਂ ਪਿਛਲੇ 15-16 ਸਾਲ ਤੋਂ ਬਹੁਤ ਵੱਡੀ ਸੇਵਾ ਦਾ ਇੰਤਜ਼ਾਮ ਕਰ ਰਹੇ ਹਾਂ। ਅੱਜ ਦਾ ਇੰਤਜ਼ਾਮ ਕੀਤਾ ਗਿਆ। ਅਸੀਂ ਇੱਥੇ 80% ਲੋਕਾਂ ਨੂੰ ਟੋਟਲੀ ਫ੍ਰੀ, ਯਾਨੀ ਵੈਸੇ ਤਾਂ 100% ਹੀ ਹੁੰਦਾ, ਪਰ ਕੁਝ ਲੋਕ ਜਿਹੜੇ ਬਹੁਤ ਚੰਗੇ ਘਰਾਂ ਚੋਂ ਆਉਂਦੇ ਨੇ, ਜਿਨ੍ਹਾਂ ਦਾ ਕਰੋੜਾਂ ਰੁਪਏ ਦੀ ਇਨਕਮ ਹੈ, ਉਹਨਾਂ ਨੂੰ ਬੇਨਤੀ ਜ਼ਰੂਰ ਕਰ ਦਿੰਦੇ ਹੁੰਦੇ ਹਾਂ ਵੀ ਤੁਸੀਂ ਫ੍ਰੀ ਸੇਵਾ ਨਾ ਲਓ, ਕਿ ਇਹ ਹੱਕ ਉਹਨਾਂ ਦਾ ਹੈ ਜਿਹੜੇ ਜ਼ਰੂਰਤਮੰਦ, ਤੇ ਉਹਨਾਂ ਨੂੰ ਅਸੀਂ ਪ੍ਰੋਪਰ ਚਿੱਟੇ ਮੋਤੀ ਦੇ
ਜਿਨ੍ਹਾਂ ਨੂੰ ਬੱਸ ਭਾਈ ਆਪਰੇਸ਼ਨ ਕਰਾਉਣ ਲਈ ਲੈ ਕੇ ਜਾਊਗੀ, ਉਹਨਾਂ ਨੂੰ ਇੱਥੇ ਹੀ ਲੈ ਕੇ ਆਊਗੀ। ਜਿਹਦੇ ਕੋਲ ਨਹੀਂ ਸਾਧਨ ਹੋਊਗਾ, ਅਸੀਂ ਉਹਨੂੰ ਆਟੋ।
ਅਸੀਂ ਇਹ ਹਮੇਸ਼ਾ ਐਵੇਂ ਹੀ ਕਰਦੇ ਹਾਂ। ਇੱਥੇ ਜਿੰਨੇ ਮੈਂਬਰ ਚੁਣੇ ਜਾਣਗੇ ਆਪਰੇਸ਼ਨ ਵਾਸਤੇ, ਚਿੱਟੇ ਮੋਤੀ ਦੇ ਆਪਰੇਸ਼ਨ ਵਾਸਤੇ, ਉਹਨਾਂ ਨੂੰ ਇੱਥੋਂ ਰੋਟੀ ਖਵਾ ਕੇ ਲੈ ਜਾਵਾਂਗੇ ਆਪਣੀ ਬੱਸ ਰਾਹੀਂ, ਉੱਥੇ ਛੱਡ ਦਿਆਂਗੇ। ਉੱਥੇ ਜਾ ਕੇ ਉਹਨਾਂ ਦਾ ਦੁਬਾਰਾ ਚੈੱਕਅਪ ਹੋਏਗਾ, ਫਿਰ ਉਹਨਾਂ ਨੂੰ ਉੱਥੇ ਫ੍ਰੀ ਖਾਣਾ ਪੀਣਾ, ਚਾਹ ਪਾਣੀ ਸਭ ਕੁਝ ਹੈ, ਰਹਿਣ ਦਾ ਇੰਤਜ਼ਾਮ ਪੂਰਾ ਹੈ।
ਚਸ਼ਮੇ ਸਿਰਫ 10-15 ਮਿੰਟ ਜਾ ਰਹੇ ਆ। ਜਿਹੜੇ ਚਸ਼ਮੇ ਵਾਲੇ ਆ, ਉਹ ਚਸ਼ਮੇ ਵੀ ਲੈ ਕੇ ਜਾਇਓ।
ਤੇ
10-15 ਮਿੰਟ ਵੇਟ ਕਰ ਲਓ ਬਸ।
ਦਵਾਈਆਂ ਤੇ ਐਨਕਾਂ ਅਸੀਂ ਇੱਥੋਂ ਫ੍ਰੀ ਦੇ ਰਹੇ ਹਾਂ। ਜਿਨ੍ਹਾਂ ਨੂੰ ਦਵਾਈਆਂ ਐਨਕਾਂ ਦੀ ਲੋੜ ਹੈ, ਉਹ ਦੇ ਰਹੇ ਹਾਂ। ਜਿਨ੍ਹਾਂ ਨੂੰ ਚਿੱਟੇ ਮੋਤੀਆ ਤਾਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਤੇ ਫਿਰ ਕੱਲ ਆਪਰੇਸ਼ਨ ਇਹਨਾਂ ਦੇ ਹੋਣਗੇ ਤੇ ਪਰਸੋਂ ਸਵੇਰੇ ਅਸੀਂ ਇਹਨਾਂ ਨੂੰ ਉੱਥੇ ਵਾਪਸ ਛੱਡ ਕੇ ਜਾਵਾਂਗੇ। ਹਰ ਵਾਰੀ ਸਾਡੇ ਕੋਲ 20 ਤੋਂ ਲੈ ਕੇ 50 60 ਆਪਰੇਸ਼ਨ ਨਿਕਲਦੇ ਆ ਹਰ ਕੈਂਪ ਤੇ।
ਜਿਹੜੇ ਇਹ ਡਾਕਟਰ ਨੇ, ਸ਼ੰਕਰਾ ਹਸਪਤਾਲ ਤੋਂ ਹੀ ਆਏ ਨੇ?
ਤੇ ਇਹ ਡਾਕਟਰ ਸਾਡੇ ਬਹੁਤ ਸਟੈਂਡਰਡ ਡਾਕਟਰ ਨੇ। ਇਹ ਛੋਟੇ ਇੱਥੇ ਮਤਲਬ ਡਾਕਟਰ ਉਸ ਲੈਵਲ ਦੇ ਨਹੀਂ ਹੈਗੇ। ਜਿਹੜਾ ਆਪਰੇਸ਼ਨ ਕਰਦੇ, ਉਹ ਡਾਕਟਰ ਉੱਥੇ ਨੇ, ਉਹਨਾਂ ਦੁਬਾਰਾ ਜਾ ਕੇ ਉੱਥੇ ਚੈੱਕ ਕਰਨਾ। ਇਹਨਾਂ ਪ੍ਰੀਲਿਮਿਨਰੀ ਜਿਹੜਾ ਕੰਮ ਹੈ ਵੀ ਚੈੱਕ ਕਰ ਲਿਆ, ਠੀਕ ਹੈ, ਚਿੱਟਾ ਮੋਤੀਆ ਉਤਰਿਆ ਹੋਇਆ, ਉਹਨਾਂ ਜਾ ਕੇ ਕਨਫਰਮ ਕਰਨਾ ਉੱਥੇ ਤੇ ਅਗਲੇ ਦਿਨ ਉਹਨਾਂ ਦਾ ਆਪਰੇਸ਼ਨ ਕਰਕੇ ਇਹਨਾਂ ਨੂੰ। ਅੱਛਾ, ਜਿਹੜਾ ਆਪਰੇਸ਼ਨ ਹੁੰਦਾ ਅੱਜ ਕੱਲ੍ਹ ਫੈਕੋ ਹੁੰਦਾ, ਮਤਲਬ ਬਹੁਤ ਹੀ ਇੱਕ ਕਹਿੰਦਾ ਵਾਲ ਜਿੰਨੀ ਮੋਟਾਈ ਦਾ ਮਸ਼ੀਨ ਨਾਲ ਕੱਟ ਲੱਗਦਾ ਤੇ ਅੰਦਰ ਉਹਦੇ ਜਿਹੜਾ ਲੈਂਸ ਹੁੰਦਾ, ਉਹ ਚਲਾ ਜਾਂਦਾ। ਸਾਡੀ ਇਹ ਜਿਹੜੀ ਸੇਵਾ ਹੈ, ਮਾਰਕੀਟ ਜਿਹੜਾ 10 ਤੋਂ 15 ਹਜ਼ਾਰ ਰੁਪਏ ਪ੍ਰਾਈਵੇਟ ਵਾਲੇ ਲੈਂਦੇ ਆ, ਉਹ ਸੇਵਾ ਅਸੀਂ ਦੇ ਰਹੇ ਹਾਂ। ਕੋਈ ਇਹ ਨਹੀਂ ਛੋਟੀ ਮੋਟੀ ਗੱਲ ਹੈ, ਬਹੁਤ ਵਧੀਆ ਸੇਵਾ ਦੇ ਰਹੇ ਹਾਂ। ਅੱਜ ਪਿਛਲੇ 16 ਸਾਲਾਂ 'ਚ ਇੱਕ ਵੀ ਸਾਡੀ ਕੰਪਲੇਂਟ ਨਹੀਂ ਹੈ, ਇੱਕ ਵੀ ਕੰਪਲੇਂਟ ਨਹੀਂ ਹੈਗੀ।
ਕਿੰਨੇ ਡਾਕਟਰਾਂ ਦੀ ਟੀਮ ਆਈ ਹੈ ਜੀ?
ਇੱਥੇ ਡਾਕਟਰ ਅਸੀਂ ਟੋਟਲ ਟੀਮ ਜਿਹੜੀ ਸ਼ੰਕਰਾ ਦੀ 8 ਤੋਂ 10 ਮੈਂਬਰ ਆਉਂਦੇ ਆ ਹਰ ਵਾਰ। ਬਾਕੀ ਮੇਨ ਟੀਮ ਉੱਥੇ ਸਾਡੇ ਕੋਲ 100 ਮੈਂਬਰ ਹੈ, 10 ਟੌਪ ਕਲਾਸ ਦੇ ਡਾਕਟਰ ਨੇ, ਬਾਕੀ ਟੀਮ ਸਾਰੀ ਐਡਮਿਨਿਸਟ੍ਰੇਟਿਵ ਟੀਮ ਹੋ ਗਈ, ਸੁਪਰਵਾਈਜ਼ਰੀ ਟੀਮ ਹੋ ਗਈ, ਉਹ ਸਾਰੀਆਂ ਟੀਮਾਂ ਹੈਗੀਆਂ ਸਾਡੇ ਕੋਲ ਉੱਥੇ ਤੇ ਅਸੀਂ ਰਲ ਮਿਲ ਕੇ ਕਰ ਰਹੇ ਹਾਂ। ਤੇ ਇਹ ਸਾਡਾ ਅਸੀਂ ਪੂਰੇ ਜ਼ੋਰਾਂ ਨਾਲ ਲੱਗੇ ਹੋਏ ਹਾਂ, ਪੂਰੇ ਪੰਜਾਬ ਵਿੱਚ ਲੱਗੇ ਹੋਏ ਹਾਂ। ਇੱਥੋਂ ਲੈ ਕੇ ਬਠਿੰਡਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਸਾਰਾ ਇਲਾਕਾ ਹੈ, ਚੰਡੀਗੜ੍ਹ ਤੱਕ, ਰੋਪੜ ਤੱਕ, ਇੱਧਰ ਸਾਰਾ ਕੀ ਨਾਮ ਮੋਗਾ, ਬਠਿੰਡਾ, ਇੱਧਰ ਪਟਿਆਲਾ, ਸਾਰੇ ਸਾਰੇ ਇਲਾਕੇ ਨੂੰ ਅਸੀਂ ਕਵਰ ਕਰ ਰਹੇ ਹਾਂ ਤੇ ਬਹੁਤ ਮਿਹਨਤ ਕਰ ਰਹੇ ਹਾਂ ਵੀ ਸਾਡੇ ਪੰਜਾਬ ਨੂੰ ਇਹਦਾ ਫਾਇਦਾ ਮਿਲੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਸ।
ਦੇ ਬਹੁਤ ਹੀ ਸੀਨੀਅਰ ਜਿਹਨੂੰ ਸੁਪਰ ਸੀਨੀਅਰ ਕਹਿ ਦਿੰਦੇ ਨੇ, ਇਹ 91 92 ਸਾਲ ਦੀ ਏਜ ਹੈ। ਅੱਜ ਸਾਡੇ ਕੋਲੇ ਇਹ ਵੀ ਅੱਖਾਂ ਦਾ ਚੈੱਕਅਪ ਕਰਾਉਣ ਆਏ ਆ। ਅਸੀਂ ਇਹ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਸੀਨੀਅਰ ਸਿਟੀਜ਼ਨ ਦਾ ਜਨਰਲ ਸੈਕਟਰੀ ਹੋਣ ਕਰਕੇ ਬਹੁਤ ਮਰੀਜ਼ 100 ਸਾਲ ਦੀ ਉਮਰ ਤੋਂ ਪਲੱਸ ਮਰੀਜ਼ ਵੀ ਸਾਡੇ ਕੋਲੇ ਆ ਰਹੇ ਆ। ਦੇਖੋ, ਮੇਲਾ ਭਰਿਆ ਹੋਇਆ, ਪੱਤਰਕਾਰ ਭਾਈਚਾਰਾ ਵੀ ਬਹੁਤ ਵੱਧ ਚੜ੍ਹ ਕੇ ਯੋਗਦਾਨ ਕਰ ਰਿਹਾ ਤੇ ਇਹੋ ਜਿਹੇ ਉਪਰਾਲੇ ਅਸੀਂ ਸੀਨੀਅਰ ਸਿਟੀਜ਼ਨ ਵੱਲੋਂ ਕਰਦੇ ਰਵਾਂਗੇ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਗੇ ਮੈਂ ਆਪਰੇਸ਼ਨ ਕਰਾਇਆ ਜੀ ਸ਼ੰਕਰ ਦੇ ਵਿੱਚ, 21 ਅਪ੍ਰੈਲ ਨੂੰ ਮੇਰਾ ਹੋਇਆ, ਬਹੁਤ ਵਧੀਆ ਹੋਇਆ। ਇੰਨੀਆਂ ਸਹੂਲਤਾਂ ਮੈਂ ਕਿਤੇ ਨਹੀਂ ਦੇਖੀਆਂ, ਭਾਤੇ ਯਾਦ ਨਹੀਂ ਆਏ। ਹੁਣ ਮੈਂ ਦੂਜੀ ਅੱਖ ਦਾ ਕਰਾਉਣਾ ਆਈਏ ਅਸੀਂ ਲੈਣ ਵਾਸਤੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੋ ਅੱਖਾਂ ਦਾ ਕੈਂਪ ਲਗਾਇਆ?
ਜਿਹੜਾ ਕੰਮ ਆ, ਬਹੁਤ ਉੱਤਮ ਕੰਮ ਆ। ਅੱਖ ਗਈ ਜਹਾਨ ਗਿਆ। ਇਹ ਸੀਨੀਅਰ ਸਿਟੀਜ਼ਨ ਨੇ ਬਹੁਤ ਵਧੀਆ ਉਪਰਾਲਾ ਕਰਕੇ ਕੀਤਾ, ਜਿਹਦੇ ਵਿੱਚ ਸੁਖਜੀਤ ਸਿੰਘ ਹਰਾ, ਸਾਡੇ ਪ੍ਰਧਾਨ ਮਿਊਨਿਸਪਲ ਕਮੇਟੀ, ਐਕਸ ਪ੍ਰਧਾਨ ਮਿਊਨਿਸਪਲ ਕਮੇਟੀ ਜੀ ਦਾ ਬਹੁਤ ਵੱਡਾ ਯੋਗਦਾਨ ਆ। ਜਿਹਦੀ ਅੱਖਾਂ ਹੀ ਚਲੇਗੀ, ਉਹਦਾ ਸਭ ਕੁਝ ਹੀ ਚਲੇ ਗਿਆ। ਬਹੁਤ ਦੁਨੀਆ ਆਈ ਅੱਖਾਂ ਦਿਖਾਉਣ, ਬਹੁਤ ਉੱਤਮ ਕੰਮ ਆ ਇਹ, ਸ਼ਲਾਘਾਯੋਗ ਆ। ਇਸ ਤੋਂ ਵੱਧ ਕੋਈ ਸ਼ਬਦ ਨਹੀਂ ਹੈ ਇਹਦੇ ਵਾਸਤੇ। ਸਾਰੇ ਦਾਨ ਇਹ ਤੋਂ ਥੱਲੇ ਰਹਿ ਜਾਂਦੇ ਨੇ, ਜੇ ਅੱਖ ਦਾ ਦਾਨ ਕਰਾਇਆ ਜਾਵੇ, ਬਹੁਤ ਵੱਡੀ ਗੱਲ ਹੈ। ਇੰਨੀ ਗੱਲ ਹੁੰਦੀ ਹੈ। ਇੰਨੀ ਗੱਲ।